ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੋਂ ਸਭ ਦਾ ਸਵਾਗਤ ਕਰਦਾ ਹਾਂ ਅੱਜ ਦੀ ਵੀਡੀਓ ਵਿੱਚ। ਅੱਜ ਮੈਂ ਸਭ ਲਈ ਲੈ ਕੇ ਆ ਚੁੱਕਾ ਹਾਂ ਮਿਸ਼ਨ ਸਮਰੱਥ ਗਣਿਤ ਵਰਕਸ਼ੀਟ 6ਵੀਂ ਤੋਂ 8ਵੀਂ। ਤਾਂ ਇਹ ਜੋ ਤੁਹਾਡੀ 2024 ਤੋਂ 2025 ਦੀ ਮਿਸ਼ਨ ਸਮਰੱਥ ਹੈ, ਉਹ ਹੈ। ਤਾਂ ਜੇ ਤੁਹਾਨੇ ਹਜੇ ਤੱਕ ਮੇਰੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਕਰ ਦਿਓ, ਨਾਲ ਕਰ ਦਿਓ ਇਸ ਵੀਡੀਓ ਨੂੰ ਲਾਈਕ। ਤਾਂ ਅੱਜ ਮੈਂ ਇਸ ਦਾ ਮੈਥਸ ਵਾਲੀ ਵਰਕਸ਼ੀਟ ਕਰਾਉਣ ਜਾ ਰਿਹਾ ਤੁਹਾਨੂੰ। ਵਰਕਸ਼ੀਟ ਇੱਕ ਤਰ੍ਹਾਂ ਸ਼ੁਰੂ ਕਰਾਂਗੇ ਆਪਾਂ। ਵਰਕਸ਼ੀਟ 1 ਤੋਂ ਲੈ ਕੇ 15 ਤੱਕ ਇਸੇ ਵੀਡੀਓ ਦੇ ਵਿੱਚ ਹੀ ਪੂਰੀ ਕਰਾਂਗੇ। ਤਾਂ ਪ੍ਰਸ਼ਨ 1, Count the following picture and match with the correct number, ਕਿ ਕਿੰਨੇ ਕਿੰਨੇ ਨੰਬਰ ਹਨ। ਜਿਵੇਂ ਕਿਸੇ 'ਚ 6 ਹਨ ਤਾਂ 6 ਨੂੰ 6 ਨਾਲ ਮੈਚ ਕਰ ਦਿੱਤਾ, ਤੇ ਇਹ ਸਾਰੇ ਮੈਚ ਈਜ਼ੀਲੀ ਹੋ ਜਾਣਗੇ। ਇਹਨਾਂ ਵਿੱਚ ਕੋਈ ਪ੍ਰੋਬਲਮ ਆਉਣ ਨਹੀਂ ਲੱਗੀ, ਕਿਉਂਕਿ 6ਵੀਂ ਤੋਂ 8ਵੀਂ ਕਲਾਸ ਇਹ ਈਜ਼ੀਲੀ ਕਰ ਸਕਦੀ ਹੈ। ਪ੍ਰਸ਼ਨ 2, ਦਿੱਤੇ ਗਏ ਚਿੱਤਰਾਂ ਨੂੰ ਗਿਣ ਕੇ ਇਹਨਾਂ ਦੀ ਸਹੀ ਗਿਣਤੀ ਦੇ ਹੇਠਾਂ ਵਿੱਚ ਗੋਲੇ ਚੱਕਰ ਨੂੰ ਭਰੋ। ਤਾਂ ਦੇਖੋ, ਸਭ ਤੋਂ ਪਹਿਲਾਂ ਗਿਣ ਲਓ, ਉਸ ਤੋਂ ਬਾਅਦ ਜਿਹੜਾ ਵੀ ਜਿੰਨੀ ਵੀ ਯਾਨੀ ਇਹਨਾਂ ਦਾ ਨੰਬਰ ਹੋਣ, ਉਸ ਨੂੰ ਆਪਾਂ ਨੇ ਗੋਲ ਚੱਕਰ ਵਿੱਚ ਭਰ ਦੇਣਾ, ਜਿਵੇਂ ਇੱਥੇ ਭਰੇ ਹੋਏ ਹਨ। ਹੇਠ ਦਿੱਤੀਆਂ ਤੀਲੀਆਂ ਨੂੰ ਗਿਣੋ ਅਤੇ ਉਹਨਾਂ ਦੀ ਸੰਖਿਆ ਲਿਖੋ। ਤਾਂ ਦੇਖੋ, ਤੀਲੀਆਂ ਨੂੰ ਗਿਣਨਾ, ਜਿਵੇਂ ਕਿਸੇ ਵਿੱਚ 7 ਹੈ ਤਾਂ ਉੱਥੇ 7 ਲਿਖ ਦਿੱਤਾ, ਐਵੇਂ ਹੀ ਆਪਾਂ ਨੇ ਇਹ ਪੂਰਾ ਕਰ ਦਿੱਤਾ, ਇਹ ਵੀ ਤੁਸੀਂ ਦੇਖ ਸਕਦੇ ਹੋ। ਪ੍ਰਸ਼ਨ 4, ਪੱਤਿਆਂ ਨੂੰ ਗਿਣੋ ਅਤੇ ਇਹਨਾਂ ਦੀ ਸੰਖਿਆ ਨੂੰ ਬਾਕਸ ਅੰਦਰ ਲਿਖੋ। ਤਾਂ ਬਾਕਸ ਅੰਦਰ ਹੁਣ ਇਹਨਾਂ ਦੀ ਸੰਖਿਆ ਨੂੰ ਲਿਖਣਾ, ਜਿਵੇਂ ਪਹਿਲੇ ਵਾਲੇ ਵਿੱਚ 2 ਹਨ, ਦੂਜੇ ਵਾਲੇ ਵਿੱਚ 4 ਹਨ, ਐਵੇਂ ਚੱਲਦੇ ਹੋਏ। ਚਲੋ, ਇਹ ਵੀ ਦੇਖ ਸਕਦੇ ਹੋ। ਪ੍ਰਸ਼ਨ 1, ਸਾਰਣੀ ਵਿੱਚ ਦਿੱਤੀ ਸੰਖਿਆ ਅਨੁਸਾਰ ਉਸ ਦੇ ਨਾਲ ਦਿੱਤੀ ਆਕ੍ਰਿਤੀ ਦੇ ਚਿੱਤਰ ਬਣਾਓ। Draw the pictures as given number in boxes. ਜਿਵੇਂ ਇਹ ਚਿੱਤਰ ਹੈ, ਇਸ ਦਾ ਇੱਕ ਬਣਾਉਣਾ ਤਾਂ ਇੱਕ ਬਣਾ ਦਿੱਤਾ ਹੈ। ਸਰਕਲ ਤਿੰਨ ਬਣਾਉਣੇ ਹਨ ਤਿੰਨ, ਟਰਾਇੰਗਲ ਪੰਜ ਬਣਾਉਣੇ ਹਨ ਪੰਜ, ਐਵੇਂ ਇਹ ਸਾਰੇ ਕਰ ਦਿੱਤੇ ਹਨ। ਪ੍ਰਸ਼ਨ 2, ਹੇਠਾਂ ਦਿੱਤੇ ਤੀਲੀਆਂ ਨੂੰ ਗਿਣ ਕੇ ਸੰਖਿਆ ਰੂਪ ਵਿੱਚ ਲਿਖੋ। ਤਾਂ ਤੀਲੀਆਂ ਨੂੰ ਗਿਣਨਾ ਹੈ ਅਤੇ ਸੰਖਿਆ ਰੂਪ ਵਿੱਚ ਲਿਖਣਾ ਹੈ। ਇਹ ਵੀ ਬਹੁਤ ਈਜ਼ੀ ਹੈ, ਤੁਸੀਂ ਨੰਬਰ ਹੀ ਲਿਖਣਾ ਇੱਥੇ। ਹੇਠ ਲਿਖੇ ਕਥਨਾਂ ਨੂੰ ਸਹੀ ਸੰਖਿਆ ਰੂਪ ਵਿੱਚ ਲਿਖੋ। ਜਿੰਦਰ ਕੋਲ 8 ਰੁਪਏ ਹਨ। Jinder has 8 rupees, ਤਾਂ 8 ਰੁਪਏ, 8 ਰੁਪੀਸ। ਇੱਕ ਪਰਿਵਾਰ ਕੋਲ 10 ਗਾਵਾਂ ਹਨ। A family has 10 cows, ਤਾਂ 10 10 ਐਵੇਂ ਆ ਜਾਵੇਗਾ। ਪ੍ਰੀਤੀ ਨੇ 5 ਮੀਟਰ ਕੱਪੜਾ ਖਰੀਦਿਆ। Preeti bought 5 meters of cloth, 5 5। Jeeti ਨੇ 2 ਲੀਟਰ ਦੁੱਧ ਖਰੀਦਿਆ। Jeeti bought 2 liters of milk, 2 2। ਅੱਗੇ ਹੈ ਵਰਕਸ਼ੀਟ ਨੰਬਰ 3, ਹੇਠਾਂ ਦਿੱਤੀਆਂ ਤੀਲੀਆਂ ਨੂੰ ਗਿਣ ਕੇ ਸੰਖਿਆ ਰੂਪ ਵਿੱਚ ਲਿਖੋ। Count the sticks and write the number in the box. ਤਾਂ ਦੇਖੋ, ਜਿਵੇਂ ਪਹਿਲਾ ਹੈ 1, ਦੂਜਾ ਹੈ 2, ਐਵੇਂ ਕਰਦੇ ਕਰਦੇ ਆਪਾਂ ਨੇ ਸਾਰੇ ਨੰਬਰ ਲਿਖ ਦਿੱਤੇ ਜਿੰਨੇ ਵੀ ਹਨ, ਇਹ ਇੱਕ ਦੇ ਵਿੱਚ ਕਿੰਨੇ ਵੀ ਹੋਣ। ਅੱਗੇ 3 ਤੋਂ ਅਗਲੀ ਸੰਖਿਆ ਡੈਸ਼ ਹੈ। Number next to 3 is. 3 ਤੋਂ ਬਾਅਦ ਕਿਹੜਾ ਨੰਬਰ ਆਉਂਦਾ? 4। 5 ਤੋਂ ਪਿਛਲੀ ਸੰਖਿਆ ਕੀ ਆਉਂਦੀ ਹੈ? 4। ਹੁਣ ਦੇਖੋ, ਅੱਗੇ ਹੈ Answer the following question. ਇੱਕ ਅੰਕ ਦੀਆਂ ਕੁੱਲ ਡੈਸ਼ ਸੰਖਿਆਵਾਂ ਹੁੰਦੀਆਂ ਹਨ। Total count of one digit number are. ਤਾਂ ਵਨ ਡਿਜਿਟ ਨੰਬਰ ਕਿੰਨੇ ਹੁੰਦੇ ਹਨ? ਵਨ ਡਿਜਿਟ ਨੰਬਰ ਹੁੰਦੇ ਹਨ 9, 9 ਹੁੰਦੇ ਹਨ ਵਨ ਡਿਜਿਟ ਨੰਬਰ। ਅੱਗੇ, ਸਭ ਤੋਂ ਵੱਡਾ ਅੰਕ ਡੈਸ਼ ਹੈ। The greatest digit is dash. ਹੁਣ ਦੇਖੋ, ਇਹਦੇ ਪਹਿਲੇ 9 ਡਿਜਿਟਾਂ ਤੋਂ ਕਹਿ ਦਿੰਦਾ ਤਾਂ 9 ਆਵੇਗਾ। ਸਭ ਤੋਂ ਛੋਟਾ ਅੰਕ ਡੈਸ਼ ਹੈ। The smallest digit is dash, ਤਾਂ ਇਸ ਦਾ ਉੱਤਰ ਹੈ 1। ਸੰਖਿਆ 2 ਦੀ ਅਗੇਤਰ ਸੰਖਿਆ ਡੈਸ਼ ਹੈ। Successor of 2 is dash. ਤਾਂ 2 ਦੀ ਅਗਲੀ ਵਾਲੀ ਸੰਖਿਆ ਕਿਹੜੀ ਹੈ? 3। ਸੰਖਿਆ 3 ਦੀ ਪਿਛੇਤਰ ਸੰਖਿਆ ਡੈਸ਼ ਹੈ, ਯਾਨੀ 3 ਤੋਂ ਪਿਛਲੀ ਸੰਖਿਆ ਹੈ 2। ਹਰੇਕ ਕਤਾਰ ਵਿੱਚ ਸਭ ਤੋਂ ਵੱਡੀ ਸੰਖਿਆ ਉਹਦੇ ਗੋਲਾ ਲਗਾਓ। 4, 5, 1, 7, 8, 9 ਵਿੱਚੋਂ 9 ਸਭ ਤੋਂ ਵੱਡਾ, ਤਾਂ ਇਸ ਤੋਂ ਉੱਤੇ ਗੋਲਾ ਲਗਾ ਦੇਣਾ। ਐਵੇਂ ਕਰ ਰਹੇ ਹਨ ਇਹ, ਤੁਸੀਂ ਦੇਖ ਸਕਦੇ ਹੋ। Circle the smallest number in each row. ਤਾਂ ਬਸ ਇੱਥੇ ਸਭ ਤੋਂ ਛੋਟੇ ਨੰਬਰ ਨੂੰ ਸਰਕਲ ਕਰਨਾ ਹੈ, ਤਾਂ ਇਹ ਵੀ ਤੁਸੀਂ ਦੇਖ ਸਕਦੇ ਹੋ। ਫਿਫਥ, ਲੜੀ ਨੂੰ ਪੂਰਾ ਕਰੋ। ਜਿਵੇਂ ਦੇਖੋ, 1, 2, 3, 4, 5, 8, 7, 6, 5, 4, 4, 6, 8, 10, 12, 2, 3, 4, 5, 6, 0, 2, 4, 6, 8, 1, 3, 5, 7, 9। ਇਹਦੇ ਦੋ ਦੋ ਪਲੱਸ ਹੋਈ ਗਏ ਲਾਸਟ ਵਾਲੇ ਵਿੱਚ। ਆਓ ਸੰਖਿਆ ਨਾਲ ਖੇਡੀਏ। ਵਰਕਸ਼ੀਟ ਨੰਬਰ 4, ਕਥਨ ਪੜ੍ਹ ਕੇ ਸੰਖਿਆ ਲਿਖੋ। ਕਤਾਰ ਵਿੱਚ 18 ਬੱਚੇ ਹਨ ਤਾਂ 18। ਜੀਤੀ ਨੇ ਬੰਟੀ ਨੂੰ ਕੁੱਲ 15 ਅੰਬ ਦਿੱਤੇ, ਤਾਂ ਜੋ ਵੀ ਨੰਬਰ ਆਵੇ ਉਸ ਨੂੰ ਲਿਖ ਦੇਣਾ 15। ਦੁਕਾਨਦਾਰ ਕੋਲ 41 ਖਿਡੌਣੇ ਸਨ, 41। ਜਮਾਤ ਵਿੱਚ 49 ਬੱਚੇ ਹਨ, 49। ਗਲਾਸ ਦੀ ਲੰਬਾਈ 16 ਸੈਂਟੀਮੀਟਰ ਹੈ, 16। ਅਗਮ ਨੂੰ ਜੇਬ ਖਰਚ ਲਈ 65 ਰੁਪਏ ਮਿਲਦੇ ਹਨ, ਤਾਂ ਇਸ ਦਾ ਉੱਤਰ ਹੈ 65। ਪ੍ਰਸ਼ਨ 2, ਗਿਣੋ ਤੇ ਲਿਖੋ। ਤਾਂ ਦੇਖੋ, ਜਿਵੇਂ ਇੱਥੇ ਕਿੰਨੀਆਂ ਤੀਲੀਆਂ ਹਨ, ਉਹ ਸਾਰੀਆਂ ਗਿਣਨੀਆਂ ਹਨ। ਜਿਵੇਂ ਪਹਿਲਾਂ 10 ਤੇ ਫਿਰ 4, 14, ਐਵੇਂ ਕਰਦੇ ਕਰਦੇ ਸਾਰੀਆਂ ਗਿਣ ਸਕਦੇ ਹੋ। ਵਰਕਸ਼ੀਟ ਨੰਬਰ 4, ਪ੍ਰਸ਼ਨ ਨੰਬਰ 3, ਬੰਡਲ ਅਤੇ ਤੀਲੀਆਂ ਦੀ ਗਿਣਤੀ ਨੂੰ ਸਮਝਦੇ ਹੋਏ ਉਹਨਾਂ ਦਾ ਵਿਸਤ੍ਰਿਤ ਰੂਪ ਵਿੱਚ ਮਿਆਰੀ ਰੂਪ ਲਿਖੋ। ਹੁਣ ਮੇਰੀ ਗੱਲ ਸੁਣ ਲਓ, ਇੱਕ ਬੰਡਲ ਵਿੱਚ 10 ਤੀਲੀਆਂ ਹਨ, ਤੇ ਜਿਵੇਂ ਹੁਣ ਸਭ ਤੋਂ ਪਹਿਲਾਂ 4 ਬੰਡਲ ਹਨ ਅਤੇ 3 ਤੀਲੀਆਂ ਹਨ, ਤਾਂ 40 ਪਲੱਸ 3 ਯਾਨੀ 43। ਅੱਗੇ ਇੱਕ ਬੰਡਲ ਅਤੇ 6 ਤੀਲੀਆਂ, ਤਾਂ ਇਹ ਹੋ ਜਾਵੇਗਾ 10 ਪਲੱਸ 6, ਤਾਂ 16। ਐਵੇਂ ਹੀ ਕਰ ਸਕਦੇ ਹੋ ਅਗਲੇ ਵਾਲੇ ਵੀ। ਸੰਖਿਆ ਬੁੱਝੋ, ਗੈਸ ਦਾ ਨੰਬਰ। ਇੱਕ ਬੰਡਲ ਵਿੱਚ ਕਿੰਨੀਆਂ ਤੀਲੀਆਂ ਹਨ? 10। ਜਿਵੇਂ 7 ਬੰਡਲ ਅਤੇ 3 ਤੀਲੀਆਂ, 73। 6 ਬੰਡਲ ਅਤੇ 2 ਤੀਲੀਆਂ ਤਾਂ 62। ਐਵੇਂ ਕਰਦੇ ਕਰਦੇ ਸਾਰੇ ਲਿਖੇ ਹੋਏ ਹਨ। ਆਓ ਸੰਖਿਆਵਾਂ ਨਾਲ ਖੇਡੀਏ। ਤਾਂ ਇਹ ਵੀ ਉਹਦੇ ਵਾਂਗੂ ਹੀ ਹੈ, ਬਸ ਉਹ ਸੇਮ ਹੀ ਕਹਿ ਸਕਦੇ ਆਪਾਂ। 10 ਤੀਲੀਆਂ ਦਾ ਇੱਕ ਬੰਡਲ ਬਣ ਜਾਂਦਾ ਹੈ, ਇਹ ਕਹਿ ਸਕਦੇ ਹਾਂ। ਜਿਵੇਂ ਇੱਥੇ ਹੈ 13, ਇੱਥੇ ਬਣ ਰਹੇ ਹਨ ਟੋਟਲ, ਤਾਂ ਇੱਕ ਦਾ ਇੱਕ ਬਣ ਜਾਵੇਗਾ ਬੰਡਲ ਤੇ ਤਿੰਨ ਬਣ ਜਾਣਗੀਆਂ ਸਟਿਕਸ। ਐਵੇਂ ਕਰਦੇ ਕਰਦੇ ਪੂਰਾ ਟੇਬਲ ਤੁਸੀਂ ਫਿਲ ਕਰ ਸਕਦੇ ਹੋ।
ਵਰਕਸ਼ੀਟ ਨੰਬਰ 5, ਬੰਡਲਾਂ ਦੇ ਤੀਲੀਆਂ ਦੀ ਗਿਣਤੀ ਨੂੰ ਸਮਝਦੇ ਹੋਏ ਸੰਖਿਆ ਬੁੱਝੋ ਅਤੇ ਖਾਲੀ ਬਾਕਸ ਵਿੱਚ ਭਰੋ। ਤਾਂ ਦੇਖੋ, ਇੱਥੇ ਇੱਕ ਬੰਡਲ ਅਤੇ ਤਿੰਨ ਸਟਿੱਕਾਂ, ਯਾਨੀ 13, ਤੇ ਦਹਾਈ ਤੇ ਇਕਾਈ ਵਿੱਚ ਪਾ ਦਿੱਤੇ ਆ ਮੈਂ ਨੰਬਰ। ਈਜ਼ੀ ਹੈ, ਜਿਵੇਂ ਤੁਹਾਨੂੰ ਪਹਿਲਾਂ ਦੇ ਕੁਐਸਚਨ ਕੀਤੇ ਹਨ ਉਵੇਂ ਦੇ ਹੀ ਹੋਣਗੇ ਇਹ ਵੀ। ਖਾਲੀ ਥਾਵਾਂ ਵਿੱਚ ਉਚਿਤ ਸਥਾਨ ਭਰੋ। 49 ਤੇ ਇੱਥੇ 4 ਦਹਾਈਆਂ ਅਤੇ 9 ਇਕਾਈਆਂ, 84 8 ਦਹਾਈਆਂ ਅਤੇ 4 ਇਕਾਈਆਂ। ਐਵੇਂ ਕਰਦੇ ਕਰਦੇ ਤੁਸੀਂ ਸਭ ਕੁਝ ਫਿਲ ਕਰ ਦੇਣਾ ਹੈ ਇੱਥੇ ਵੀ। ਇਹ ਵੀ ਈਜ਼ੀ ਹੈ। ਜਿਵੇਂ ਲਾਸਟ ਵਾਲੇ ਹਨ, ਦੋ ਦਹਾਈਆਂ ਤੇ ਪੰਜ ਇਕਾਈਆਂ ਕਿੰਨਾ ਹੋ ਜਾਵੇਗਾ? 25। ਸੱਤ ਦਹਾਈਆਂ ਤੇ ਤਿੰਨ ਇਕਾਈਆਂ 73। ਆਓ ਸੰਖਿਆਵਾਂ ਨਾਲ ਖੇਡੀਏ। Worksheet number 6, Write the following numbers according to the given order. ਤਾਂ ਅਸੈਂਡਿੰਗ ਆਰਡਰ, ਡਿਸੈਂਡਿੰਗ ਆਰਡਰ ਵਿੱਚ ਲਿਖਣੇ ਹਨ। 14, 45, 6, 18, 9। ਅਸੈਂਡਿੰਗ ਆਰਡਰ ਦਾ ਮਤਲਬ ਹੈ ਸਭ ਤੋਂ ਘੱਟ ਤੋਂ ਸਭ ਤੋਂ ਵੱਧ ਅਤੇ ਡਿਸੈਂਡਿੰਗ ਆਰਡਰ ਦਾ ਸਭ ਤੋਂ ਵੱਧ ਤੋਂ ਸਭ ਤੋਂ ਘੱਟ। ਤਾਂ ਉਸੇ ਵੇ ਦੇ ਵਿੱਚ ਆਪਾਂ ਨੇ ਇਹਨਾਂ ਨੂੰ ਲਿਖ ਦਿੱਤਾ। ਅੱਗੇ ਵੀ ਪ੍ਰਸ਼ਨ 2, ਬਾਕਸਾਂ ਵਿੱਚ ਦਿੱਤੀ ਸੰਖਿਆ ਤੋਂ ਠੀਕ ਪਹਿਲਾਂ, ਬਾਅਦ ਜਾਂ ਵਿਚਕਾਰਲੀ ਸੰਖਿਆ ਲਿਖੋ। Write the number just before, after or between the number. 18 ਤੋਂ ਪਹਿਲਾਂ 17, 18 ਤੋਂ ਬਾਅਦ 19, 45 ਅਤੇ 47 ਦੇ ਵਿੱਚ 46। ਐਵੇਂ ਕਰਦੇ ਕਰਦੇ ਸਾਰੇ ਨੰਬਰ ਲਿਖ ਦੇਣੇ ਹਨ। ਵਰਕਸ਼ੀਟ ਨੰਬਰ 6, ਹੇਠਾਂ ਦਿੱਤੇ ਸੰਖਿਆਵਾਂ ਨੂੰ ਵਿਸਤ੍ਰਿਤ ਰੂਪ ਵਿੱਚ ਲਿਖੋ। ਤੇ ਜਿਵੇਂ ਉਦਾਹਰਣ ਹੈ, 42 ਨੂੰ 40 ਪਲੱਸ 2, 12 ਨੂੰ 10 ਪਲੱਸ 2, 51 ਨੂੰ 50 ਪਲੱਸ 1, ਐਵੇਂ ਕਰਦੇ ਕਰਦੇ। Think, understand and use the correct symbol like smaller than, greater than, equal to, greater than. ਹੁਣ ਦੇਖੋ, 35 ਅਤੇ 38 ਵਿੱਚ ਕਿਹੜਾ ਵਾ? 38 ਤੇ 38 ਕਿਹੜਾ ਸਾਈਨ ਯੂਜ਼ ਕਰਾਂਗੇ? ਸਮਾਲਰ then ਵਾਲਾ। ਐਵੇਂ ਇਹ ਸਾਰੇ ਸਾਈਨ ਫਿਲ ਕਰ ਦਿੱਤੇ ਹਨ, ਤੁਸੀਂ ਦੇਖ ਸਕਦੇ ਹੋ। ਫਿਫਥ, ਅਸੈਂਡਿੰਗ ਆਰਡਰ ਵਿੱਚ ਇਹਨਾਂ ਨੂੰ ਨੰਬਰਾਂ ਨੂੰ ਜੋੜਿਆ ਤੇ ਉਸ ਤੋਂ ਇਹ ਫਿਗਰ ਬਣ ਗਈ। ਅੱਗੇ ਚੱਲਦੇ ਹਾਂ, ਵਰਕਸ਼ੀਟ ਨੰਬਰ 7, ਬੰਡਲਾਂ ਦੇ ਤੀਲੀਆਂ ਨੂੰ ਗਿਣ ਕੇ ਬਕਸਿਆਂ ਵਿੱਚ ਸੰਖਿਆ ਲਿਖੋ। ਦੱਸੋ ਡੱਬੀ ਵਿੱਚ ਕਿੰਨੀਆਂ ਤੀਲੀਆਂ ਹਨ? 10 ਬੰਡਲ is equal to 10 ਤੀਲੀਆਂ is equal to 1 bundle. ਹੁਣ ਦੇਖੋ, ਇੱਥੇ ਸਭ ਤੋਂ ਪਹਿਲਾਂ ਤਾਂ ਬੰਡਲ ਕਿੰਨੇ ਹਨ? 1, 2, 3, 4, 5, 6, 7, 8, 9। 9 ਹਨ ਬੰਡਲ ਤੇ 9 ਹੀ ਹਨ ਤੀਲੀਆਂ ਤੇ ਇੱਕ ਐਕਸਟਰਾ ਤੀਲੀ, ਤਾਂ ਹੋ ਜਾਵੇਗਾ 100। ਡੱਬੀਆਂ ਨੂੰ ਗਿਣ ਕੇ ਤੀਲੀਆਂ ਦੀ ਸੰਖਿਆ ਦੱਸੋ। 100, 200, 300, 400, ਐਵੇਂ ਹੋ ਜਾਵੇਗਾ। ਵਰਕਸ਼ੀਟ 7, 100 ਤੀਲੀਆਂ, 10 ਬੰਡਲ ਅਤੇ ਇੱਕ ਡੱਬੀ। ਤਾਂ ਹੁਣ ਦੇਖੋ, 100 ਤੀਲੀਆਂ ਇੱਕ ਡੱਬੀ ਵਿੱਚ ਹੁੰਦੇ ਹਨ। ਇੱਕ ਇੱਕ ਬੰਡਲ ਵਿੱਚ ਕਿੰਨੀਆਂ ਤੀਲੀਆਂ ਹੁੰਦੀਆਂ ਹਨ? 10 ਅਤੇ ਇੱਥੇ ਦੋ ਹਨ, ਤਾਂ ਉਹ ਚੜ੍ਹ ਗਿਆ 20। 100 ਪਲੱਸ 20 120 ਅਤੇ ਬਚੀ ਹੋਈ 4 124। ਐਵੇਂ ਕਰ ਸਕਦੇ ਹੋ ਤੁਸੀਂ ਇਹ ਸਾਰੇ।
ਬਕਸਿਆਂ ਵਿੱਚ ਢੁਕਵਾਂ ਅੰਕ ਭਰੋ। ਤਾਂ ਹੁਣ ਸੈਂਕੜਾ, ਦਹਾਈਆਂ, ਇਕਾਈਆਂ, ਬਸ ਉਹੀ ਨੰਬਰ ਲਿਖ ਦੇਣਾ। ਸੈਂਕੜਾ ਤੁਹਾਨੂੰ ਪਤਾ ਹੀ ਚੱਲ ਗਿਆ ਹੋਵੇਗਾ। ਅੱਗੇ ਪ੍ਰਸ਼ਨ 1, 10-10 ਤੀਲੀਆਂ ਦਾ ਬੰਡਲ ਬਣਾ ਕੇ ਬੰਡਲਾਂ ਦੀ ਗਿਣਤੀ, ਬੰਡਲਾਂ ਦੇ ਬਾਕਸਿਸ ਵਿੱਚ ਬਾਕੀ ਤੀਲੀਆਂ। ਤਾਂ ਇਹ ਜੋ ਪੇਜ ਹੈ, ਇਹ ਵਰਕਸ਼ੀਟ ਨੰਬਰ 5 ਦਾ ਸੀ, ਇਹ ਆ ਚੁੱਕਿਆ ਹੈ ਤੇ ਗਲਤੀ ਦੇ ਨਾਲ ਆਪਾਂ ਅੱਗੇ ਵਧਦੇ ਹਾਂ। ਇਹ ਡੱਬਿਆਂ ਨੂੰ ਗਿਣ ਕੇ ਤੀਲੀਆਂ ਦੀ ਸੰਖਿਆ ਦੱਸਣੀ ਹੈ। ਤਾਂ ਦੇਖੋ, ਹੁਣ ਇਹ 10 ਹਨ ਤਾਂ ਕਿੰਨੀਆਂ ਤੀਲੀਆਂ ਹੋਣਗੀਆਂ? 1000, ਅੰਕਾਂ ਵਿੱਚ 1000, ਅੰਕਾਂ ਵਿੱਚ ਲਿਖਣੇ ਹਨ, ਸੌਰੀ, 1000। ਅੱਗੇ ਬਿਨਾਂ ਅੰਕਾਂ ਨੂੰ ਦੁਹਰਾਏ ਦਿੱਤੇ ਅੰਕਾਂ ਨਾਲ ਬਣਨ ਵਾਲੀਆਂ ਚਾਰ ਅੰਕਾਂ ਦੀਆਂ ਚਾਰ ਸੰਖਿਆਵਾਂ ਲਿਖੋ। ਤਾਂ ਦੇਖੋ, ਚਾਰ ਅੰਕਾਂ ਦੀਆਂ ਸੰਖਿਆਵਾਂ ਲਿਖਣਾ, ਜਿਵੇਂ 1273, ਇੱਕ ਤਾਂ ਇਹੀ ਆ ਜਾਵੇਗੀ, 1237, 2173, ਐਵੇਂ ਕਰਦੇ ਕਰਦੇ ਬਹੁਤ ਸਾਰੀਆਂ ਸੰਖਿਆਵਾਂ ਆ ਜਾਣਗੀਆਂ। 6430 ਇਸ 'ਤੇ ਵੀ ਬਣ ਜਾਣਗੀਆਂ, ਐਵੇਂ ਹੀ ਆਹ ਸਾਰੇ ਨੰਬਰ। ਅੱਗੇ ਦਿੱਤੇ ਗਏ ਉਦਾਹਰਣ ਨੂੰ ਸਮਝਦੇ ਹੋਏ ਚਾਰ ਉਦਾਹਰਨਾਂ ਹੋਰ ਲਿਖੋ। Write 4 example. ਤਾਂ ਦੇਖੋ, ਸਭ ਤੋਂ ਪਹਿਲਾਂ ਤਾਂ ਕੀ ਕਰਨਾ, ਇੱਕ ਨੰਬਰ ਲਿਖੋ 4 ਡਿਜਿਟ ਦਾ। ਉਸ ਤੋਂ ਬਾਅਦ ਉਸ ਦਾ ਕੀ ਕਰਨਾ ਤੁਹਾਡੇ, ਉਸ ਦਾ ਨੰਬਰ ਇਨ ਵਰਡਸ ਲਿਖਣਾ, ਫਿਰ ਐਕਸਪੈਂਡਡ ਫਾਰਮ ਲਿਖਣਾ। ਇਹ ਲਿਖਿਆ ਹੋਇਆ ਹੈ, ਤੁਸੀਂ ਕਾਪੀ ਕਰ ਸਕਦੇ ਹੋ ਇਸ ਨੂੰ। ਵਰਕਸ਼ੀਟ ਨੰਬਰ 8। ਦੇਖੋ, ਹੁਣ 5720 ਤਾਂ 5000 ਪਲੱਸ 7 ਸੈਂਕੜੇ, 2 ਦਹਾਈਆਂ, 0 ਇਕਾਈਆਂ, ਐਵੇਂ ਇਹਨਾਂ ਨੂੰ ਫਿਲ ਕਰ ਦੇਣਾ ਹੈ। ਅੱਗੇ ਚੱਲਦੇ ਹਾਂ। ਪ੍ਰਸ਼ਨ 5, ਭਾਰਤ ਕਿਹੜੇ ਸਾਲ ਵਿੱਚ ਆਜ਼ਾਦ ਹੋਇਆ? 1947। ਤਾਂ ਉਸ ਨੂੰ ਆਪਾਂ ਲਿਖ ਦੇਣਾ 1009 ਸੈਂਕੜੇ, 4 ਦਹਾਈਆਂ, 7 ਇਕਾਈਆਂ। ਲੜੀ ਪੂਰੀ ਕਰੋ। 0 2 4 6 8, 35, 40, 45, 50, 55, 60, 320, 340, 360, 380, 3 400, 420, 243, 343, 443, 543, 643, ਐਵੇਂ ਵੱਧਦੇ ਵੱਧਦੇ ਸਾਰੀ ਲੜੀਆਂ ਤੁਸੀਂ ਪੂਰੀ ਕਰ ਸਕਦੇ ਹੋ। ਆਓ ਸੰਖਿਆਵਾਂ ਨਾਲ ਖੇਡੀਏ। ਵਰਕਸ਼ੀਟ ਨੰਬਰ 9, ਦਿੱਤੇ ਗਏ ਚਿੱਤਰਾਂ ਨੂੰ ਗਿਣ ਕੇ ਅਤੇ ਜੋੜ ਕੇ ਸੰਖਿਆ ਲਿਖੋ। Count the figures and write the numbers after addition. 4 ਅਤੇ 2 6, 5 ਅਤੇ 2 7, ਐਵੇਂ ਹੀ ਅਗਲਾ ਆਪਾਂ ਗਿਣ ਕਰ ਸਕਦੇ। 4 ਪਲੱਸ 1 5। ਦਿੱਤੇ ਅੰਕਾਂ ਨਾਲ ਬਣਨ ਵਾਲੀ ਦੋ ਅੰਕਾਂ ਦੀਆਂ ਸੰਖਿਆਵਾਂ ਲਿਖੋ। 2 3 23 ਅਤੇ ਇਸ ਦਾ ਇੱਕ ਹੋਰ ਨੰਬਰ ਲਿਖ ਦਿਓ, 32 ਲਿਖ ਦਿਓ। ਐਵੇਂ ਹੀ ਕਰ ਸਕਦੇ ਹੋ ਤੁਸੀਂ ਇਹਨਾਂ ਨੂੰ। ਪੁੱਠਾ ਨੰਬਰ ਵੀ ਲਿਖ ਸਕਦੇ ਹੋ, ਜਿਵੇਂ ਮੈਂਨੇ ਲਿਖਿਆ ਹੈ। ਪ੍ਰਸ਼ਨ 3, ਉਪਰੋਕਤ ਬਣੀਆਂ ਸੰਖਿਆਵਾਂ ਵਿੱਚੋਂ ਕਿਸੇ ਪੰਜ ਸੰਖਿਆਵਾਂ ਨੂੰ ਵਧਦੇ ਕ੍ਰਮ ਅਨੁਸਾਰ ਲਿਖੋ। Write any 5 numbers obtained above in ascending order. ਤਾਂ ਕੋਈ ਵੀ ਪੰਜ ਨੰਬਰ ਜਿਹੜੇ ਉੱਪਰ ਮਿਲੇ ਤੁਹਾਨੂੰ, ਉਹਨਾਂ ਨੂੰ ਅਸੈਂਡਿੰਗ ਆਰਡਰ ਵਿੱਚ ਲਿਖ ਦਿਓ। 17, 23, 29, 32, 36। ਵਰਕਸ਼ੀਟ 9, ਚਿੰਨ੍ਹ ਨੂੰ ਸਮਝਦੇ ਹੋਏ ਖਾਲੀ ਬਾਕਸ ਭਰੋ।
Fill in the box according to the symbol. ਹੁਣ ਦੇਖੋ, 1 + 1 2, 2 + 1 3, ਐਵੇਂ ਹੀ ਕਰਦੇ ਕਰਦੇ ਸਭ ਕੁਝ ਫਿਲ ਕਰ ਦਿੱਤਾ ਕਿ ਉਹੀ ਬਾਕਸ ਹੀ ਦੇਖਣਾ ਕਿ ਉੱਥੇ ਕਿਹੜਾ ਕਿਹੜੇ ਸਾਈਡ ਦੇ ਉੱਤੇ ਕੀ ਕੀ ਪਲੱਸ ਹੋ ਰਿਹਾ ਹੈ। Solve by understanding the symbol. ਤਾਂ ਦੇਖੋ, ਜਿਵੇਂ ਪਲੱਸ ਹੀ ਕਰਨਾ ਇੱਥੇ ਬਸ ਹਰ ਇੱਕ ਕੁਐਸਚਨ ਦੇ ਵਿੱਚ, ਇਹਦਾ ਈਜ਼ੀਲੀ ਹੋ ਹੀ ਜਾਵੇਗਾ। ਅੱਗੇ ਪ੍ਰਸ਼ਨ 6, ਨੀਟੂ ਕੋਲ 8 ਅਤੇ ਜਗਜੀਤ ਕੋਲ 9 ਬੰਟੇ ਹਨ। ਦੱਸੋ ਦੋਵਾਂ ਕੋਲ ਕੁੱਲ ਕਿੰਨੇ ਬੰਟੇ ਹਨ? ਤਾਂ ਨੀਟੂ ਕੋਲ ਬੰਟੇ 8, ਜਗਜੀਤ ਕੋਲ 9, ਕੁੱਲ ਬੰਟੇ ਹੋ ਗਏ 17। ਅਗਲਾ ਪ੍ਰਸ਼ਨ, ਇੱਕ ਬਾਗ ਵਿੱਚ ਅੰਬ ਦੇ 12, ਲੀਚੀ ਦੇ 16 ਅਤੇ ਅਮਰੂਦ ਦੇ 11 ਦਰਖਤ ਹਨ। ਦੱਸੋ ਕਿ ਬਾਗ ਵਿੱਚ ਕਿੰਨੇ ਦਰਖਤ ਹਨ? ਤੇ ਸਭ ਨੂੰ ਪਲੱਸ ਕਰ ਦੇਣਾ, 39 ਦਰਖਤ ਆ ਜਾਵੇਗਾ। ਅੱਗੇ ਵਰਕਸ਼ੀਟ ਨੰਬਰ 10, ਚਿੰਨ੍ਹ ਨੂੰ ਸਮਝਦੇ ਹੋਏ ਹੱਲ ਕਰੋ। Understand the symbol and solve. 4 + 6 10, 3 + 10 13, ਸਾਰੇ ਪਲੱਸ ਹੀ ਕਰ ਰਹੇ ਹਨ ਈਜ਼ੀਲੀ। ਅਗਲੇ ਵਾਲਾ ਵੀ ਕਰ ਸਕਦੇ ਹੋ, ਕਿਉਂਕਿ ਇਹ ਤੁਹਾਨੂੰ ਦੱਸ ਦਿੱਤਾ ਪਹਿਲਾਂ, 0 ਤੇ 15 15, 1 ਤੇ 15 16, ਐਵੇਂ 1 ਤੇ 16 17, ਐਵੇਂ ਪੂਰਾ ਟੇਬਲ ਸੋਲਵ ਕਰ ਦੇਣਾ। ਪ੍ਰਸ਼ਨ 3, ਦੋ ਸੰਖਿਆਵਾਂ ਨੂੰ ਜੋੜ ਕੇ 69 ਬਣਾਓ। ਤਾਂ ਦੇਖੋ, 19 ਤੇ 50, 30 ਤੇ 39, 60 ਤੇ 9, 20 ਤੇ 49, 59 ਤੇ 10, 63 ਤੇ 6, 65 ਤੇ 4, 68 ਤੇ 1। ਵਰਕਸ਼ੀਟ 10, ਮੰਨਤ ਨੇ ਤਿੰਨ ਚਾਕਲੇਟ 15 ਰੁਪਏ ਵਿੱਚ ਅਤੇ ਇੱਕ ਬਿਸਕੁਟ ਦਾ ਪੈਕਟ 20 ਰੁਪਏ ਵਿੱਚ ਖਰੀਦਿਆ। ਤਾਂ ਦੱਸੋ ਉਸਨੇ ਕਿੰਨੇ ਕੀਮਤ ਦੁਕਾਨਦਾਰ ਨੂੰ ਅਦਾ ਕੀਤੀ? ਤਾਂ ਦੇਖੋ, ਸਭ ਕੁਝ ਪਲੱਸ ਕਰ ਦੇਣਾ, 35 ਰੁਪਏ ਆ ਜਾਵੇਗਾ। ਇੱਕ ਖੇਡ ਦੇ ਮੈਦਾਨ ਵਿੱਚ ਇੱਕ ਕਤਾਰ ਵਿੱਚ 18 ਬੱਚੇ ਹਨ ਅਤੇ ਦੂਜੀ ਕਤਾਰ ਵਿੱਚ 21 ਬੱਚੇ ਹਨ। ਤਾਂ ਦੋਵੇਂ ਕਤਾਰਾਂ ਦੇ ਸਾਰੇ ਬੱਚਿਆਂ ਦੀ ਗਿਣਤੀ ਦੱਸੋ। ਤਾਂ 18 ਤੇ 21 ਕਿੰਨੇ ਹੋ ਜਾਣਗੇ? 39। ਇੱਕ ਸਕੂਲ ਵਿੱਚ 39 ਮੁੰਡੇ ਅਤੇ 48 ਕੁੜੀਆਂ ਹਨ। ਦੱਸੋ ਉਸ ਸਕੂਲ ਵਿੱਚ ਕਿੰਨੇ ਵਿਦਿਆਰਥੀ ਹਨ? ਤਾਂ ਪਲੱਸ ਕਰ ਦੇਣਾ ਹੈ, 87 ਆ ਜਾਵੇਗਾ। ਸੁਨੀਤਾ ਨੇ ਆਪਣੇ ਥੈਲੇ ਵਿੱਚ 5 ਕਿਲੋਗ੍ਰਾਮ ਗਾਜਰ, 4 ਕਿਲੋਗ੍ਰਾਮ ਗੋਭੀ ਅਤੇ 8 ਕਿਲੋਗ੍ਰਾਮ ਮਟਰ ਰੱਖੇ। ਤਾਂ ਦੱਸੋ ਥੈਲੇ ਦਾ ਭਾਰ। 5 ਕਿਲੋ, 4 ਕਿਲੋ, 8 ਕਿਲੋ, ਸਭ ਨੂੰ ਪਲੱਸ ਕੀਤਾ, 17 ਕਿਲੋ। ਵਰਕਸ਼ੀਟ 11, ਦਿੱਤੇ ਨਿਰਦੇਸ਼ ਅਨੁਸਾਰ ਹੱਲ ਕਰੋ। ਤਾਂ ਦੇਖੋ, Colour 3 circles and write numbers of circle left in, ਕਿ ਤਿੰਨ ਤਿੰਨ ਸਰਕਲ ਕਰੀ ਜਾਓ ਸਰਕਲ ਅਤੇ ਉਸ ਤੋਂ ਬਾਅਦ ਜਿਹੜੇ ਬਚੇ ਹੋਏ ਨੇ ਉਹਨਾਂ ਦਾ ਨੰਬਰ ਲਿਖੋ। ਜਿਵੇਂ ਇੱਥੇ ਤਿੰਨ ਹੈ ਤਾਂ ਤਿੰਨ ਹੀ ਬਚ ਗਏ, ਤਿੰਨ ਲਿਖ ਦਿੱਤਾ। ਤਿੰਨ ਕਰ ਦਿੱਤੇ, ਦੋ ਬਚ ਗਏ ਤਾਂ ਦੋ ਲਿਖ ਦਿੱਤਾ। ਐਵੇਂ ਕਰਨਾ ਹੈ ਇਹ। ਚਿੰਨ੍ਹਾਂ ਨੂੰ ਸਮਝ ਕੇ ਹੱਲ ਕਰੋ। ਇੱਥੇ ਮਾਈਨਸ ਕਰਨਾ ਹੈ ਈਜ਼ੀਲੀ, ਬਹੁਤ ਹੀ ਈਜ਼ੀ ਕਰ ਸਕਦੇ ਹੋ ਤੁਸੀਂ ਦੋਨੋਂ ਪਾਰਟਾਂ ਵਿੱਚ ਹੀ। ਅੱਗੇ ਹੁਣ ਤਿੰਨ ਨੂੰ ਅਲੱਗ-ਅਲੱਗ ਨੰਬਰਾਂ ਦੇ ਤੌਰ 'ਤੇ ਦਰਸਾਉਣਾ। 8 - 5, 7 - 4, 10 - 7, 13 - 10, 5 - 2, 4 - 1, 11 - 8, 9 - 6। ਪ੍ਰਸ਼ਨ 5, ਇੱਕ ਦੁਕਾਨਦਾਰ ਕੋਲ 9 ਖਿਡੌਣੇ ਹਨ। ਉਸਨੇ ਉਹਨਾਂ ਵਿੱਚੋਂ 4 ਖਿਡੌਣੇ ਵੇਚ ਦਿੱਤੇ। ਹੁਣ ਦੱਸੋ ਉਸਦੇ ਕੋਲ ਕਿੰਨੇ ਖਿਡੌਣੇ ਬਾਕੀ ਹਨ? ਤਾਂ ਮਾਈਨਸ ਕਰ ਦੇਣਾ ਹੈ, 5 ਆ ਜਾਵੇਗਾ। 2 ਵਿੱਚ ਕੀ ਜੋੜੀਏ ਕਿ 8 ਬਣ ਜਾਵੇ? ਤਾਂ 8 ਵਿੱਚ 2 ਕੱਢ ਕੇ ਦੇਖ ਲੈਂਦੇ ਹਾਂ, 6 ਆਵੇਗਾ। ਪ੍ਰਸ਼ਨ 12, Solve by understanding the symbol. 39 ਵਿੱਚੋਂ 13 ਮਾਈਨਸ ਕਰ ਦੇਣੇ ਹਨ, 26। ਐਵੇਂ ਹੀ ਮਾਈਨਸ ਹੀ ਕਰਨੇ ਹਨ। ਅਗਲੇ ਵਾਲਾ ਕੁਐਸਚਨ ਓਨਾ ਇੰਪੋਰਟੈਂਟ ਹੈ ਨਹੀਂ। ਇਹ ਤੁਸੀਂ ਆਪਣੇ ਦੋਸਤ ਦਾ ਹੀ ਨਾਮ ਪੁੱਛਣਾ ਹੈ, ਉਹਦੇ ਸਕੂਲ ਦੀ ਕਿੰਨੀ ਦੂਰੀ ਹੈ ਤੁਹਾਡੇ, ਮਤਲਬ ਉਹਦੇ ਘਰ ਦੀ ਕਿੰਨੀ ਦੂਰੀ ਹੈ ਤੁਹਾਡੇ ਸਕੂਲ ਤੋਂ, ਉਹ ਪੁੱਛਣਾ ਹੈ। ਅਗਲੇ ਵਾਲਾ ਵੀ ਮੈंने ਪੂਰਾ ਸੋਲਵ ਕੀਤਾ ਹੋਇਆ ਹੈ, ਸਿੰਬਲਸ ਦੇ ਅਕੋਰਡਿੰਗ ਹੀ ਹੈ, ਮਾਈਨਸ ਹੀ ਕੀਤਾ ਹੋਇਆ ਬਸ। ਤਾਂ ਇਹ ਵੀ ਤੁਸੀਂ ਦੇਖ ਸਕਦੇ ਹੋ। Worksheet 12, find two numbers which when subtracted gives result 51. 90 minus 39, 56 minus 5, 60 minus 9, 52 minus 1, 70 minus 19, 55 minus 4, 100 minus 49, 80 minus 29. Taranjit ਕੋਲ 52 ਬੰਟੇ ਹਨ ਅਤੇ ਉਸ ਨੇ 28 ਬੰਟੇ ਆਪਣੇ ਦੋਸਤ ਨੂੰ ਦੇ ਦਿੱਤੇ। ਦੱਸੋ ਹੁਣ ਉਸ ਕੋਲ ਕਿੰਨੇ ਬੰਟੇ ਹਨ? ਤਾਂ ਮਾਈਨਸ ਕਰ ਦੇਣਾ, 24 ਆ ਜਾਵੇਗਾ। ਇੱਕ ਡੱਬੇ ਵਿੱਚ 56 ਸੇਬ ਹਨ ਅਤੇ ਉਹਨਾਂ ਵਿੱਚ 19 ਸੇਬ ਕੱਢ ਲਏ। ਦੱਸੋ ਹੁਣ ਉਸ ਡੱਬੇ ਵਿੱਚ ਕਿੰਨੇ ਸੇਬ ਹਨ? ਤਾਂ ਮਾਈਨਸ ਕਰ ਦੇਣਾ ਹੈ, 37 ਆ ਜਾਵੇਗਾ। ਅੱਗੇ 11 ਤੇ 23 ਕਿਸ ਦੇ ਬਰਾਬਰ ਹੈ? 34 ਦੇ। ਅਤੇ 51 ਮਾਈਨਸ 17 ਵੀ 34 ਦੇ ਬਰਾਬਰ ਹੈ। ਤਾਂ ਦੇਖੋ, ਮਾਈਨਸ ਵਾਲੇ ਨੂੰ ਵੀ ਉਸੇ ਨੰਬਰ 'ਤੇ ਪਲੱਸ ਕਰਨਾ, ਪਲੱਸ ਵਾਲੇ ਨੂੰ ਵੀ, ਜਿਹਨਾਂ ਦਾ ਵੀ ਆਨਸਰ ਮੈਚ ਕਰੀ ਜਾਵੇ। ਤਾਂ ਇਹ ਵੀ ਈਜ਼ੀ ਹੈ, ਮੈंने ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਅੱਗੇ 74, ਹੁਣ ਐਡਡ ਜਾਂ ਸਬਸਟਰੈਕਟਡ ਕੁਛ ਵੀ ਹੋ ਸਕਦਾ ਹੈ। ਤਾਂ 78 ਵਿੱਚ 4 ਮਾਈਨਸ ਕੀਤੇ, 30 ਵਿੱਚ 44 ਪਲੱਸ ਕੀਤੇ, 80 ਵਿੱਚੋਂ 6 ਮਾਈਨਸ ਕੀਤੇ, 90 ਵਿੱਚੋਂ 16 ਮਾਈਨਸ ਕੀਤੇ, 34 ਵਿੱਚ 40 ਪਲੱਸ ਕੀਤੇ, 100 ਵਿੱਚੋਂ 26 ਮਾਈਨਸ ਕੀਤੇ, 50 ਵਿੱਚ 24 ਪਲੱਸ ਕੀਤੇ, 70 ਵਿੱਚ 4 ਪਲੱਸ ਕੀਤੇ। ਇੱਕ ਸਕੂਲ ਵਿੱਚ 95 ਵਿਦਿਆਰਥੀ ਸਨ। ਅਗਲੇ ਸਾਲ 37 ਵਿਦਿਆਰਥੀ ਸਕੂਲ ਛੱਡ ਗਏ, ਤਾਂ ਕਿੰਨੇ ਬਚੇ? ਤਾਂ ਮਾਈਨਸ ਕਰ ਦੇਣਾ, 58 ਆ ਜਾਵੇਗਾ ਉੱਤਰ। ਇੱਕ ਟੱਬ ਵਿੱਚ 75 ਲੀਟਰ ਪਾਣੀ ਹੈ। ਹੁਸ਼ਰਾਜ ਨੇ ਉਸ ਟੱਬ ਵਿੱਚੋਂ 11 ਲੀਟਰ ਹੋਰ ਪਾਣੀ ਪਾ ਦਿੱਤਾ, ਤਾਂ ਕਿੰਨਾ ਲੀਟਰ ਬਣ ਗਿਆ? ਦੋਨਾਂ ਨੂੰ ਪਲੱਸ ਕਰ ਦਿੱਤਾ, 86 ਲੀਟਰ। ਰੁਖਸਾਰ ਨੇ 15 ਰੁਪਏ ਦਾ ਚਾਕਲੇਟ ਅਤੇ 26 ਰੁਪਏ ਦੇ ਚਿਪਸ ਖਰੀਦੇ। ਉਸਨੇ ਦੁਕਾਨਦਾਰ ਨੂੰ 50 ਰੁਪਏ ਦਾ ਨੋਟ ਫੜਾਇਆ। ਦੱਸੋ ਦੁਕਾਨਦਾਰ ਉਸ ਨੂੰ ਕਿੰਨੇ ਪੈਸੇ ਮੋੜੇਗਾ? ਪਹਿਲਾਂ ਉਸ ਨੂੰ ਕਿੰਨੇ ਪੈਸੇ ਦਾ ਖਰਚਾ ਕੀਤਾ? 41 ਦਾ। ਅਤੇ ਉਸ ਤੋਂ ਬਾਅਦ ਉਹਦੇ ਕੋਲ ਉਹਨੇ 50 ਰੁਪਏ ਦਿੱਤੇ ਸੀ, 50 ਵਿੱਚੋਂ 41 ਮਾਈਨਸ ਕੀਤੇ, 9 ਆ ਜਾਵੇਗਾ। ਅੱਗੇ ਸਕੂਲ ਵਿੱਚ 45 ਕੰਪਿਊਟਰ ਸਨ। ਉਸ ਸਕੂਲ ਦੇ 12 ਕੰਪਿਊਟਰ ਖਰਾਬ ਹੋ ਗਏ ਅਤੇ 35 ਕੰਪਿਊਟਰ ਨਵੇਂ ਖਰੀਦ ਲਏ ਗਏ। ਦੱਸੋ ਹੁਣ ਸਕੂਲ ਵਿੱਚ ਕਿੰਨੇ ਕੰਪਿਊਟਰ ਹਨ? ਤਾਂ 45 ਵਿੱਚੋਂ 12 ਕੱਢੇ, 33, 33 ਵਿੱਚ 35 ਜੋੜ ਦਿੱਤੇ ਤਾਂ ਕਿੰਨੇ ਹੋ ਜਾਣਗੇ? 68। ਅੱਗੇ ਵਰਕਸ਼ੀਟ 14, ਚਿੰਨ੍ਹਾਂ ਨੂੰ ਸਮਝਦੇ ਹੋਏ ਹੱਲ ਕਰੋ। ਤਾਂ ਇੱਥੇ ਪਲੱਸ ਹੀ ਕਰਨਾ ਹੈ ਈਜ਼ੀਲੀ ਦੋਨੋਂ ਹੀ ਪਾਰਟਾਂ ਵਿੱਚ, ਬਸ ਥੋੜ੍ਹੇ ਵੱਡੇ ਵੱਡੇ ਨੰਬਰ ਹਨ, ਕਰ ਸਕਦੇ ਹੋ। ਇੱਕ ਸਕੂਲ ਵਿੱਚ 359 ਲੜਕੇ ਅਤੇ 436 ਲੜਕੀਆਂ ਪੜ੍ਹਦੀਆਂ ਹਨ। ਸਕੂਲ ਵਿੱਚ ਕੁੱਲ ਕਿੰਨੇ ਵਿਦਿਆਰਥੀ ਹਨ? ਦੋਨਾਂ ਨੂੰ ਪਲੱਸ ਕਰ ਦੇਣਾ, 795 ਆ ਜਾਵੇਗਾ। ਰਾਜੂ ਨੇ ਬਾਜ਼ਾਰ ਵਿੱਚ 9550 ਰੁਪਏ ਦੀ ਇੱਕ ਅਲਮਾਰੀ ਅਤੇ 6990 ਰੁਪਏ ਦਾ ਇੱਕ ਮੇਜ਼ ਖਰੀਦਿਆ। ਰਾਜੂ ਨੇ ਦੱਸੋ ਕਿੰਨੇ ਰੁਪਏ ਖਰਚ ਕੀਤੇ? ਦੋਨਾਂ ਨੂੰ ਪਲੱਸ ਕਰ ਦੇਣਾ, 16,540 ਆ ਜਾਵੇਗਾ।
ਪ੍ਰਸ਼ਨ 5, ਚਿੰਨ੍ਹਾਂ ਨੂੰ ਸਮਝਦੇ ਹੋਏ ਹੱਲ ਕਰੋ। Solve by understanding the given symbol. ਤਾਂ ਮਾਈਨਸ ਕਰਨਾ ਹੈ ਈਜ਼ੀਲੀ। ਅੱਗੇ 500 598 ਵਿੱਚੋਂ ਕੀ ਜੋੜੀਏ ਕਿ ਜੋੜਫਲ 990 ਬਣ ਜਾਵੇ? ਤਾਂ ਮਾਈਨਸ ਕਰਕੇ ਦੇਖ ਲੈਣਾ, 392 ਆ ਜਾਵੇਗਾ। ਨੀਰਜ ਨੇ 1820 ਰੁਪਏ ਦਾ ਇੱਕ ਰੇਡੀਓ ਖਰੀਦਿਆ। ਉਸ ਨੇ ਦੁਕਾਨਦਾਰ ਨੂੰ 2000 ਦਾ ਨੋਟ ਫੜਾਇਆ। ਉਸ ਨੂੰ ਕਿੰਨੇ ਪੈਸੇ ਵਾਪਸ ਮਿਲਣਗੇ? ਤਾਂ ਇਸ ਦਾ ਉੱਤਰ ਹੈ 180। ਇਹ ਹੈ ਅੱਜ ਦੀ ਵੀਡੀਓ ਦੀ ਲਾਸਟ ਵਰਕਸ਼ੀਟ, ਵਰਕਸ਼ੀਟ ਨੰਬਰ 15। ਤਾਂ understand the pattern and write. ਤਾਂ 3 ਹੈ, 3 ਨੂੰ 5 ਵਾਰ ਕੀਤਾ ਤਾਂ 3 ਨੂੰ 5 ਵਾਰ ਗੁਣਾ ਕਰ ਦਿੰਦੇ ਹਾਂ, 15 ਆ ਜਾਵੇਗਾ। ਐਵੇਂ ਹੀ ਅੱਗੇ ਵਾਲੇ ਸਾਰੇ ਕਰ ਦੇਣੇ ਹਨ, ਈਜ਼ੀ ਹੀ ਹਨ ਇਹ। ਪ੍ਰਸ਼ਨ 2, ਚਿੰਨ੍ਹਾਂ ਨੂੰ ਸਮਝਦੇ ਹੋਏ ਹੱਲ ਕਰੋ। 0 ਨੂੰ 4 ਨਾਲ ਕੀਤਾ 0 ਹੋਣਾ ਤੇ ਮਲਟੀਪਲਾਈ ਕਰਨਾ ਹੈ ਸਭ ਕੁਝ। ਤਾਂ ਅੱਗੇ ਵਾਲਾ ਫਿਲ ਇਨ ਦਾ ਬਲੈਂਕ, 7 ਗੁਣਾ 8 56। ਐਵੇਂ 6 ਨੂੰ ਕਿਸ ਨੰਬਰ ਨਾਲ ਗੁਣਾ ਕਰੀਏ ਕਿ 12 ਦੇਵੇ? 2। ਇਹ ਵੀ ਕਰ ਸਕਦੇ ਹੋ। Solve by observing the symbol. ਤਾਂ ਸਿੰਬਲ ਆਬਜ਼ਰਵ ਕਰਕੇ ਸੋਲਵ ਕਰਨਾ ਹੈ। ਜਿਵੇਂ 8 ਨੂੰ 4 ਨਾਲ ਕੀਤਾ 32। ਇਹ ਵੀ ਮਲਟੀਪਲਾਈ ਹੀ ਹਨ ਕੁਐਸਚਨਸ। ਅਤੇ ਦੂਜੀ ਸਾਈਡ ਦੇ ਉੱਤੇ 3 30 ਨੂੰ 90 ਦੇ ਨਾਲ ਜਿਵੇਂ ਕੀਤਾ ਹੋਇਆ 2700, ਤਾਂ ਇਹ ਵੀ ਮਲਟੀਪਲਾਈ ਕਰਨੇ ਹਨ। ਅੰਜਲੀ ਕੋਲ 18 ਚਾਕਲੇਟ ਦੇ ਡੱਬੇ ਹਨ, ਹਰੇਕ ਡੱਬੇ ਵਿੱਚ 5 ਚਾਕਲੇਟ ਹਨ। ਦੱਸੋ ਅੰਜਲੀ ਕੋਲ ਕਿੰਨੇ ਚਾਕਲੇਟ ਹਨ? ਤਾਂ 18 ਨੂੰ 5 ਨਾਲ ਕਰ ਦੋ, 90 ਆ ਜਾਵੇਗਾ। ਇੱਕ ਅਲਮਾਰੀ ਤੇ 7 ਖਾਨੇ ਹਨ ਅਤੇ ਹਰੇਕ ਖਾਨੇ ਵਿੱਚ 20 ਕਿਤਾਬਾਂ ਹਨ। ਦੱਸੋ ਅਲਮਾਰੀ ਵਿੱਚ ਕੁੱਲ ਕਿੰਨੀਆਂ ਕਿਤਾਬਾਂ ਹਨ? 20 ਨੂੰ 7 ਨਾਲ ਕੀਤਾ 140 ਆ ਜਾਵੇਗਾ। ਤਾਂ ਪਿਆਰੇ ਬੱਚਿਓ, ਅੱਜ ਦੀ ਵੀਡੀਓ ਲਈ ਇੰਨਾ ਹੀ। ਮੈਂ ਤਾਂ ਸਭ ਨੂੰ ਮਿਲੂੰਗਾ ਅਗਲੀ ਵੀਡੀਓ ਵਿੱਚ। ਇਸ ਨੂੰ ਪੂਰਾ ਦੇਖਣ ਦੇ ਲਈ ਧੰਨਵਾਦ।